ਪਹਿਲਾਂ ਕੁੜੀਆਂ ਨਹੀਂ ਥਿਆਉਂਦੀਆਂ ਵਿਆਹ ਖਾਤਰ, ਫਿਰ ਮੈਸਾਂ ਨਹੀਂ ਥਿਆਉਣੀਆਂ ਦੁੱਧ ਖਾਤਰ। ਇਹ ਗੱਲ ਅੱਜ ਦੀ ਯਾਦ ਰੱਖਿਓ, ਮਜ਼ਾਕ ਦੀ ਗੱਲ ਨਹੀਂ ਹੈਗੀ। ਐਂ ਲਾ ਲਓ ਵੀ ਆਉਣ ਵਾਲੇ ਟਾਈਮ 'ਚ 2.5 ਤੋਂ 3 ਲੱਖ ਦੀ, 4 ਲੱਖ ਦੀ 10 ਲੀਟਰ ਦੁੱਧ ਵਾਲੀ ਮੈਂਸ ਜੇ ਨਾ ਖਰੀਦੀ ਤਾਂ ਅੱਜ ਦੀ ਮੇਰੀ ਗੱਲ ਯਾਦ ਰੱਖਿਓ। ਪਤਾ ਨਹੀਂ ਤਾਂ ਪੈਸੇ ਮਗਰ ਬਾਹਲਾ ਭੱਜ ਲਏ, ਮੁਨਾਫਿਆਂ ਵੱਲ ਬਾਹਲਾ ਭੱਜ ਲਏ ਵੀ ਯਾਰ ਨਹੀਂ ਹੁਣ ਤਾਂ ਵੇਚ ਦਈਏ, ਇਹ ਚੀਜ਼ ਮਗਰ ਜ਼ਿਆਦਾ ਪੈ ਗਏ। ਕਾਰਨ ਤਾਂ ਹੈਗਾ, ਐਡੀਆਂ ਐਡੀਆਂ ਮੰਨ ਲਓ ਯੂਨੀਵਰਸਿਟੀਆਂ ਬਣ ਗਈਆਂ ਪਸ਼ੂਆਂ ਤੇ, ਐਡੀਆਂ ਐਡੀਆਂ ਰਿਸਰਚਾਂ ਕਰੀ ਜਾਂਦੇ ਆ, ਫਿਰ ਗੱਭਣ ਕਾਹਤੋਂ ਨਹੀਂ ਰਹਿ ਰਹੀਆਂ? ਕੀ ਫਾਇਦਾ ਯਾਰ ਐਡਾ ਐਡਾ ਪ੍ਰੋਜੈਕਟ ਵਿੱਢਿਆਂ ਦਾ? ਕੋਈ ਨਾ ਕੋਈ ਕਾਰਨ ਤਾਂ ਹੈਗਾ ਹੀ ਆ ਨਾ, ਜਿੱਥੇ ਜਾ ਕੇ ਇਹ ਚੀਜ਼ ਮਜਬੂਰ ਹੁੰਦਾ, ਕਿਸਾਨ ਵੀ ਮਜਬੂਰ ਹੁੰਦਾ ਵੀ ਯਾਰ ਇਹਦਾ ਫਾਹਾ ਵੱਢੇ ਹੀ ਚੰਗਾ। ਤੇ ਪਰ ਜੇ ਆਹੀ ਹਾਲ ਰਿਹਾ ਨਾ, ਚੱਲ ਇਹ ਤਾਂ ਯਾਰ ਇਹਨਾਂ 'ਚ ਤਾਂ ਨੁਕਸ ਵੀ ਪੈ ਗਿਆ ਹੋਊ। ਇੱਕ ਅੱਜ ਹੋਰ ਦੇਖਿਆ, ਸਾਲ ਸਾਲ ਦੀਆਂ, ਡੇਢ ਡੇਢ ਸਾਲ ਦੀਆਂ, ਉਹਨਾਂ ਦੇ ਹਜੇ ਕੋਈ ਬੱਚੇਦਾਨੀ ਨਹੀਂ ਬਣੀ ਹੋਣੀ ਚੱਜ ਨਾਲ, ਕੁਛ ਹੋਰ ਨਹੀਂ, ਉਹਨਾਂ ਨੂੰ ਵੀ ਧੱਕੀ ਤੁਰੇ ਜਾਂਦੇ ਆ, ਪਤਾ ਨਹੀਂ ਕੀ ਮਗਰ ਪੈ ਗਏ। 6-6 ਮਹੀਨਿਆਂ ਦੀਆਂ ਕੱਟੀਆਂ ਹੀ ਵੇਚ ਗਏ ਯਾਰ ਲੋਕ। ਪਤਾ ਨਹੀਂ ਯਾਰ ਇਹ ਚੀਜ਼ ਕਿਉਂ ਨਹੀਂ ਸਮਝ ਰਹੇ ਵੀ ਆਉਣ ਵਾਲੇ ਟਾਈਮ ਦੇ ਵਿੱਚ ਮੈਸਾਂ ਨਹੀਂ ਥਿਆਉਣੀਆਂ, ਮੰਨ ਜੋ ਇਹ ਗੱਲ ਮੇਰੀ। ਤੇ ਜੇ ਨਾ ਤੁਸੀਂ ਇਹੀ 10 ਕਿਲੋ ਵਾਲੀ ਮੱਝ 4 ਲੱਖ ਦੀ ਲੈਤੀ ਤਾਂ ਅੱਜ ਦੀ ਗੱਲ ਯਾਦ ਰੱਖਿਓ, ਜਿਹੜਾ ਆਪਾਂ ਇਹ ਭੇਡ ਚਾਲ ਮਗਰ ਪੈ ਗਏ।